ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੰਜਾਬੀ ਵੀਰ ਜਿੱਥੇ ਵੀ ਗਏ ਆ, ਭਾਵੇਂ ਦੇਸ਼ ਹੋਵੇ ਭਾਵੇਂ ਵਿਦੇਸ਼ ਹੋਵੇ, ਆਪਣੀ ਮਿਹਨਤ ਨਾਲ ਉਹਨਾਂ ਨੇ ਆਪਣੀ ਇੱਕ ਜਗ੍ਹਾ ਬਣਾਈ ਹੈ। ਭਾਵੇਂ ਉਹ ਟਰਾਂਸਪੋਰਟ ਦਾ ਕੰਮ ਹੋਵੇ, ਚਾਹੇ ਉਹ ਖੇਤੀ ਦਾ ਕੰਮ ਹੋਵੇ, ਕਿਸੇ ਵੀ ਕੰਮ ਦੇ ਵਿੱਚ ਸਾਡੇ ਪੰਜਾਬੀ ਵੀਰਾਂ ਨੇ ਹੱਡ ਭੰਨਵੀਂ ਮਿਹਨਤ ਕਰਕੇ ਆਪਣਾ ਸਥਾਨ ਬਣਾਇਆ ਵਾ। ਜਿਵੇਂ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਆਪਾਂ ਸਾਡੇ ਵੀਰ ਤਰਲੋਚਨ ਸਿੰਘ, ਜੋ ਔਰਗੈਨਿਕ ਇੱਥੇ ਖੇਤੀ ਕਰਦੇ ਆ, ਸਬਜ਼ੀਆਂ ਪੈਦਾ ਕਰਦੇ ਆ ਤੇ ਆਪ ਹੀ ਉਹਨਾਂ ਸਬਜ਼ੀਆਂ ਨੂੰ ਆਪਣੀ ਦੁਕਾਨ ਰਾਹੀਂ, ਆਪਣੀ ਸ਼ਾਪ ਰਾਹੀਂ ਵੇਚਦੇ ਆ। ਅੱਜ ਆਪਾਂ ਭਾਈ ਮਨਜੀਤ ਸਿੰਘ ਜੀ, ਉਹਨਾਂ ਦੇ ਭਰਾ ਭਾਈ ਦਵਿੰਦਰ ਸਿੰਘ ਜੀ, ਦੋਨਾਂ ਭਰਾਵਾਂ ਨੇ ਬੜੀ ਮਿਹਨਤ ਕਰਕੇ ਜੋ ਇਟਲੀ ਦੀ ਧਰਤੀ ਤੇ ਬੇਕਰੀ ਦਾ ਕੰਮ ਸ਼ੁਰੂ ਕੀਤਾ ਵਾ, ਅੱਜ ਉਹਨਾਂ ਦੀ ਆਪਾਂ ਬੇਕਰੀ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਆਏ ਆ। ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਇੰਟਰਵਿਊਆਂ ਕਰਨ ਦਾ ਮਤਲਬ ਇਹੋ ਹੀ ਹੈ ਕਿ ਸਾਡੇ ਜਿਹੜੇ ਵੀ ਵੀਰ ਬੈਠੇ ਆ ਦੇਸ਼ ਵਿਦੇਸ਼ ਵਿੱਚ, ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਪੰਜਾਬੀ ਵੀਰ ਕਿੱਦਾਂ ਮਿਹਨਤ ਕਰਦੇ ਆ, ਜਾਂ ਜਿਹੜੇ ਨਵੇਂ ਆ ਰਹੇ ਆ ਉਹਨਾਂ ਨੂੰ ਲੱਗੇ ਕਿ ਅਸੀਂ ਮਿਹਨਤ ਕਰਕੇ ਅਸੀਂ ਵੀ ਇਸ ਸਥਾਨ ਤੇ ਪਹੁੰਚ ਸਕਦੇ ਹਾਂ, ਬਸ ਸਾਨੂੰ ਇਮਾਨਦਾਰੀ ਦਾ ਜਿਹੜਾ ਵਾ ਉਹ ਪੱਲਾ ਨਹੀਂ ਛੱਡਣਾ ਚਾਹੀਦਾ। ਤੇ ਅੱਜ ਆਪਾਂ ਵੀਰ ਮਨਜੀਤ ਸਿੰਘ ਜੀ ਦੀ ਜੋ ਬੇਕਰੀ ਵਿਖੇ ਪਹੁੰਚੇ ਆ, ਜਿੱਥੇ ਉਹਨਾਂ ਨੇ ਆਪਣੇ ਹੱਥੀਂ ਬੜੀ ਮਿਹਨਤ ਕਰਕੇ ਇਹ ਸਥਾਨ ਤਿਆਰ ਕੀਤਾ ਵਾ ਤੇ ਜਿੱਥੇ ਉਹਨਾਂ ਨੇ ਇਹ ਜਗ੍ਹਾ ਬਣਾਈ ਆ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਉਹਨਾਂ ਕੋਲ ਪੰਜਾਬੀ ਵੀਰ ਕੰਮ ਕਰਦੇ ਆ, ਕਿੰਨੇ ਉਹਨਾਂ ਕੋਲ ਇਟਾਲੀਅਨ ਵੀਰ ਕੰਮ ਕਰਦੇ ਆ, ਤਾਂ ਕਿ ਬਾਕੀਆਂ ਨੂੰ ਵੀ ਉਤਸ਼ਾਹ ਮਿਲ ਸਕੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਤੁਹਾਨੂੰ ਇਸ ਦੇਸ਼ ਵਿੱਚ ਕਿੰਨੇ ਸਾਲ ਹੋ ਗਏ ਨੇ, ਤੁਸੀਂ ਕਦੋਂ ਇਹ ਸਫ਼ਰ ਸ਼ੁਰੂ ਕੀਤਾ ਤੇ ਕਿੱਦਾਂ ਕਿੱਦਾਂ ਇਸ ਮੁਕਾਮ ਤੱਕ ਤੁਸੀਂ ਪਹੁੰਚੇ ਤੇ ਹੁਣ ਤੱਕ ਤੁਸੀਂ ਕਿਹੜੇ ਕਿਹੜੇ ਕੰਮ ਕਰ ਚੁੱਕੇ ਹੋ, ਇਹ ਜ਼ਰੂਰ ਆਪਾਂ ਜਿਹੜੇ ਸਰੋਤੇ ਚਾਹੁੰਦੇ ਆ ਵੀ ਜਿਨ੍ਹਾਂ ਤੱਕ ਵੀ ਇਹ ਵੀਡੀਓ ਜਾਵੇ ਉਹਨਾਂ ਨੂੰ ਪਤਾ ਲੱਗ ਸਕੇ, ਤਾਂ ਕਿ ਜਿਹੜੇ ਨਵੇਂ ਆ ਰਹੇ ਵੀਰ, ਕਈ ਵਾਰ ਉਹਨਾਂ ਨੂੰ ਲੱਗਦਾ ਕਿ ਅਸੀਂ ਵੀ ਇਸ ਜਗ੍ਹਾ ਤੇ ਪਹੁੰਚਣ ਵਾਸਤੇ ਸਾਨੂੰ ਕਿੰਨੇ ਸਾਲ ਲੱਗਣਗੇ, ਜਾਂ ਜਿਹੜੀਆਂ ਪਹਿਲਾਂ ਮੁਸ਼ਕਲਾਂ ਆ ਰਹੀਆਂ ਸੀ ਕਿ ਅੱਜ ਵੀ ਉਨੀਆਂ ਮੁਸ਼ਕਲਾਂ ਆ ਰਹੀਆਂ ਨੇ।
ਹਾਂਜੀ ਬਿਲਕੁਲ, ਮੈਨੂੰ ਭਾਈ ਸਾਹਿਬ ਜੀ ਹੋ ਗਿਆ ਤਕਰੀਬਨ 33 ਸਾਲ ਹੋ ਗਏ ਜੀ ਇੱਥੇ, ਮਤਲਬ ਇਟਲੀ ਦੇ ਵਿੱਚ ਆਏ ਨੂੰ।
ਅੱਛਾ ਜੀ,
ਤੇ 92 ਦੇ ਵਿੱਚ ਅਸੀਂ ਇੱਥੇ ਆਏ ਸੀਗੇ।
ਠੀਕ ਹੈ,
ਉਦੋਂ ਫਿਰ ਡੋਂਕੀਆਂ ਰਾਹੀਂ ਬੰਦੇ ਆਉਂਦੇ ਹੁੰਦੇ ਸੀ, ਤਾਂ ਅਸੀਂ ਵੀ ਉੱਦਾਂ ਹੀ ਉਸੇ ਤਰੀਕੇ ਨਾਲ ਆਏ ਸੀ।
ਠੀਕ ਹੈ।
ਕੰਮ ਇੱਥੇ ਆ ਕੇ ਮਤਲਬ ਥੋੜ੍ਹੀ ਜਿਹੀ ਹਾਰਡ ਵਰਕਿੰਗ ਤਾਂ ਬਹੁਤ ਕਰਨੀ ਪੈਂਦੀ ਆ, ਥੋੜ੍ਹਾ ਜਿਹਾ ਹਾਰਡ ਵਰਕ ਜਿਹੜਾ ਕਰਨਾ ਪੈਂਦਾ ਬੰਦੇ ਨੂੰ, ਕਿਉਂਕਿ ਜਦੋਂ ਕਿਤੇ ਵੀ ਸਫਲਤਾ ਜਿਹੜੀ ਮਿਲਦੀ ਆ, ਉਹਦੇ ਪਿੱਛੇ ਜਿਹੜੀ ਆ ਮਿਹਨਤ ਜਿਹੜੀ ਆ ਉਹ ਜ਼ਰੂਰੀ ਹੁੰਦੀ ਆ।
ਹੂੰ ਹੂੰ ਬਿਲਕੁਲ।
ਆ ਕੇ ਪਹਿਲਾਂ ਤਾਂ ਪ੍ਰੋਬਲਮਾਂ ਪਈਆਂ ਸਾਨੂੰ ਵੀ, ਮਤਲਬ ਸਾਨੂੰ ਕੰਮ ਨਹੀਂ, ਕੰਮ ਉਦੋਂ ਵੀ ਇੱਦਾਂ ਹੀ ਸੀਗੇ, ਨਹੀਂ ਮਿਲਦੇ ਹੁੰਦੇ ਸੀ।
ਹੂੰ ਹੂੰ ਹੂੰ
ਕੰਮ ਕਈ ਤਰ੍ਹਾਂ ਦੇ ਕੀਤੇ, ਖੇਤੀਬਾੜੀ ਦਾ ਕੰਮ ਕੀਤਾ, ਫਿਰ ਆ ਮਿਸਤਰੀ ਜਿਹੜੇ ਹੁੰਦੇ ਬਿਲਡਿੰਗਾਂ ਬਣਾਉਣ ਵਾਲੇ, ਇੱਕ ਉਹਨਾਂ ਦੇ ਨਾਲ ਵੀ ਕੀਤਾ ਕੰਮ।
ਹੂੰ ਹੂੰ ਠੀਕ ਹੈ।
ਤੇ ਇੱਥੇ ਇੱਕ ਕੰਮ ਸਰਕਸ ਦਾ ਸੀਗਾ, ਉਹਦੇ ਵਿੱਚ ਵੀ ਲਾਇਆ, ਕੰਮ ਕੀਤਾ।
ਅੱਛਾ।
ਮਤਲਬ ਕਾਫੀ ਇੱਦਾਂ ਦੀਆਂ ਹਾਰਡ ਵਰਕ ਕਰਨਾ ਪੈਂਦਾ। ਉਸ ਤੋਂ ਬਾਅਦ ਫਿਰ ਅਸੀਂ ਇਸ ਲਾਈਨ ਦੇ ਵਿੱਚ ਪੈ ਗਏ, ਜਿੱਦਾਂ ਇਹ ਜਿਹੜਾ ਸਾਡਾ ਬੇਕਰੀ ਵਾਲਾ, ਇਹ ਮੈਂ 94 ਦੇ ਵਿੱਚ ਜਾ ਕੇ ਕੰਮ ਇਹ ਸਿੱਖ ਲਿਆ।
ਠੀਕ ਹੈ, ਠੀਕ ਹੈ।
2 ਸਾਲ ਮਤਲਬ ਕੰਮ ਦੂਜਾ ਕੀਤਾ ਪਹਿਲਾਂ, ਉਸ ਤੋਂ ਬਾਅਦ 94 ਦੇ ਵਿੱਚ ਇਸ ਕੰਮ ਦੇ ਵਿੱਚ, ਇਸ ਲਾਈਨ 'ਚ ਪੈ ਗਏ ਸੀਗੇ ਅਸੀਂ।
ਪਹਿਲਾ ਕੰਮ, ਅੱਛਾ। ਇਹ ਫਿਰ ਆਪਣਾ ਕੰਮ ਕਦੋਂ ਸ਼ੁਰੂ ਕੀਤਾ ਤੁਸੀਂ ਇਹ?
ਅਸੀਂ ਇਹ 2004 'ਚ।
ਅੱਛਾ, 2004 ਤੋਂ ਇਹ ਕੰਮ ਸ਼ੁਰੂ ਕੀਤਾ।
ਹਾਂਜੀ, 21 ਸਾਲ ਹੋ ਗਏ ਇਸ ਕੰਮ ਨੂੰ।
ਅੱਛਾ, 21 ਸਾਲ ਹੋ ਗਏ ਕੰਮ ਕਰਦੇ ਆਪਣਾ।
ਹਾਂਜੀ, ਆਪਣਾ ਕੰਮ ਜਿਹੜਾ ਕਰਦੇ ਹਾਂ।
ਅੱਛਾ,
ਤੇ ਫਿਰ ਇਹ ਉਹ ਮਤਲਬ ਇਟਾਲੀਅਨ ਸੀਗੇ ਪਹਿਲਾਂ, ਉਹੀ ਕਰਦੇ ਸਾਰੇ ਮਤਲਬ ਕੰਮ ਲੋਕ, ਤੇ ਉਹਨਾਂ ਦੇ ਕੋਲ ਫਿਰ ਮੈਂ ਕਰਦਾ ਸੀ ਕੰਮ।
ਠੀਕ ਹੈ।
ਤੇ ਸਾਡੇ ਪ੍ਰੋਬਲਮ ਇਹ ਸੀਗੀ ਇਸ ਕੰਮ ਦੇ ਵਿੱਚ, ਜਿਹੜਾ ਸਿੱਖੀ ਸਰੂਪ ਦਾ ਜਿਹੜਾ ਹੈਗਾ ਨਾ, ਇਹ ਬਹੁਤ ਵੱਡੀ ਗੱਲ ਆ।
ਹੂੰ ਹੂੰ
ਹੁਣ ਮਤਲਬ ਸਾਡੇ ਕੋਲ ਜਿਹੜੇ ਕੰਮ ਕਰਦੇ ਬੰਦੇ ਵੀ ਆ
ਹੂੰ
ਕਾਫੀ, ਜਿੱਦਾਂ ਮਤਲਬ ਮੇਰਾ ਬ੍ਰਦਰ ਆ ਦਵਿੰਦਰ ਸਿੰਘ, ਉਹ ਵੀ ਸਿੱਖੀ ਸਰੂਪ 'ਚ ਹੀ ਆ।
ਹਾਂਜੀ।
ਅਸੀਂ ਕੰਮ ਇੱਦਾਂ ਹੀ ਮਤਲਬ ਸਿੱਖਿਆ ਵੀ ਇੱਦਾਂ ਹੀ, ਤੇ ਕੰਮ ਮੈਨੂੰ ਲੱਗਦਾ ਵੀ ਅਸੀਂ ਸਾਰੇ ਯੂਰਪ ਦੇ ਵਿੱਚੋਂ ਹੀ ਮਤਲਬ ਲਾ ਲਓ ਵੀ ਖਾਣ ਪੀਣ ਵਾਲਾ ਜਿਹੜਾ ਕੰਮ ਆ, ਇਹ ਸਿੱਖੀ ਸਰੂਪ ਦੇ ਵਿੱਚ ਮਤਲਬ ਪੂਰੇ ਇੱਦਾਂ ਹੀ ਕਰਕੇ ਤੇ ਅਸੀਂ ਇੱਦਾਂ ਹੀ ਡਿਲੀਵਰੀਆਂ ਕਰਦੇ ਹਾਂ, ਜਿੱਦਾਂ ਮੈਂ ਦਸਤਾਰ ਬੰਨੀ ਹੁੰਦੀ ਆ।
ਹੂੰ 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 ਕੋਈ ਮੁਸ਼ਕਿਲ ਆਉਂਦੀ?
ਨਹੀਂ, ਮੈਨੂੰ ਕਿਸੇ ਨੇ ਨਹੀਂ ਕੁਛ ਕਿਹਾ ਕਦੀ।
ਓਕੇ।
ਮੈਨੂੰ ਅਸਲ 'ਚ ਨਾ ਪਹਿਲਾਂ ਜਦੋਂ ਕਿਸੇ ਇਟਾਲੀਅਨ ਮਾਲਕ ਦੇ ਕੋਲ ਮਤਲਬ ਕੋਈ ਬੰਦਾ ਮੇਰੀ ਗੱਲ ਕਰਨ ਗਿਆ ਤੇ ਉਹ ਮੇਰੇ ਨਾਲ ਗੱਲ ਕਰਨ ਆਇਆ, ਉਹ ਕੁਦਰਤੀ ਘਰੇ ਹੀ ਲੈ ਆਇਆ ਉਹਨੂੰ।
ਹੂੰ ਹੂੰ
ਉਹਨੇ ਮਤਲਬ ਹਾਸੇ ਵਿੱਚ ਕਹਿ ਦਿੱਤਾ, ਕਹਿੰਦਾ ਵੀ ਤੂੰ ਚਲ ਦਾੜੀ ਬੰਨ੍ਹ ਕੇ ਰੱਖੀ ਦੀ ਆ, ਮਤਲਬ ਉਹ ਸੇਫਟੀ ਇੱਥੇ ਦੇ ਕਾਨੂੰਨਾਂ ਦੇ ਹਿਸਾਬ ਨਾਲ।
ਹਾਂ, ਬਿਲਕੁਲ।
ਤੇ ਉਹ ਮੈਨੂੰ ਉਹਨਾਂ ਨੇ ਕਿਹਾ ਕਿ ਵੀ ਤੂੰ ਦਾੜੀ, ਤੈਨੂੰ ਵਾਲ ਕਟਾਉਣੇ ਪੈਣੇ ਆ।
ਹੂੰ
ਉਸ ਮੌਕੇ ਇਟਾਲੀਅਨ ਉਹ ਜਿਹੜਾ ਸੀਗਾ ਉਹ ਉਹੀ ਬੋਲ ਪਿਆ। ਉਹ ਕਹਿੰਦਾ ਕਿਉਂ, ਇਹਦਾ ਕੰਮ ਨਾਲ ਕੀ ਮਤਲਬ ਆ, ਵੀ ਇਹ ਤਾਂ ਮਤਲਬ ਕੰਮ ਕਰਨਾ ਇਹਨੇ, ਜੇ ਇਹਨੂੰ ਕੰਮ ਆਉਂਦਾ ਤੇ ਦਾੜੀ ਰੱਖੀ ਆ ਤੇ ਪਸੰਦ ਆ ਇਹਦੀ, ਰੱਖੀ ਰੱਖਣ ਰਹਿਣ ਦਿਓ।
ਹਾਂ, ਬਿਲਕੁਲ ਠੀਕ, ਬਿਲਕੁਲ ਠੀਕ।
ਪਰ ਕਈ ਬੰਦੇ ਹੁੰਦੇ ਆ ਜਿਹੜੇ ਕੋਈ ਜੈਲਸੀ ਕਰਦੇ ਆ ਜਾਂ ਕਈ ਸੇਫਟੀਆਂ ਕਰਕੇ ਵੀ। ਹੁਣ ਸਾਡੇ ਆਉਂਦੇ ਆ, ਪੁਲਿਸ ਵਾਲੇ ਵੀ ਆਉਂਦੇ ਆ, ਜਿਹੜੇ ਇੱਥੇ ਦੇ ਕਾਨੂੰਨ ਜਿਹੜੇ ਚੈੱਕ ਕਰਨ ਆਉਂਦੇ ਆ, ਸਾਰਿਆਂ ਨੂੰ ਪਤਾ ਹੈ ਉਹਨਾਂ ਨੂੰ ਬਈ ਇੱਦਾਂ ਹੀ ਆ ਇਹ।
ਹੂੰ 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 ਹੂੰ
ਤੇ ਸਾਡੇ ਜਿਹੜੇ ਵਰਕਰ ਆ ਉਹਨਾਂ ਵਿੱਚੋਂ ਵੀ ਤਿੰਨ ਚਾਰ ਵਰਕਰ ਇਹੋ ਜਿਹੇ ਜਿਹੜੇ ਪੂਰੇ ਸਿੱਖੀ ਸਰੂਪ ਦੇ ਵਿੱਚ ਆ, ਪੰਜਾਬੀ ਆ, ਹਾਂਜੀ, ਉਹ ਸਿੱਖੀ ਸਰੂਪ ਦੇ ਵਿੱਚ ਹੀ ਆ ਉਹ।
ਆਪਣੇ ਪੰਜਾਬੀ ਆ? ਠੀਕ ਆ। ਜਿਹੜੇ ਜਿੱਦਾਂ ਕਈ ਵਾਰੀ ਨੌਜਵਾਨ ਆਪਣੇ ਵਿਦੇਸ਼ਾਂ ਜਾਣ ਕੇ ਅਕਸਰ ਇੱਕ ਆਮ ਹੀ ਬਹਾਨਾ ਮਾਰਦੇ ਜੀ ਸਾਨੂੰ ਕੰਮ 'ਚ ਮੁਸ਼ਕਲ ਆਉਂਦੀ ਹੈ। ਇੱਥੇ ਇਟਲੀ ਦੇ ਵਿੱਚ ਵੀ ਮੈਨੂੰ ਦੋ ਚਾਰ ਵੀਰ ਐਸੇ ਮਿਲੇ ਆ, ਉਹ ਕਹਿੰਦੇ ਜੀ ਅਸੀਂ ਕੇਸ ਰੱਖਣਾ ਚਾਹੁੰਦੇ ਹਾਂ ਪਰ ਸਾਨੂੰ ਜੌਬ ਦੀ ਪ੍ਰੋਬਲਮ ਆਉਂਦੀ ਹੈ ਕੇਸਾਂ ਕਰਕੇ। ਤੁਹਾਨੂੰ ਮਤਲਬ ਇੰਨੇ ਸਾਲ ਹੋ ਗਏ ਇਸ ਕੰਟਰੀ ਵਿੱਚ ਆਇਆਂ ਨੂੰ, ਤੁਹਾਨੂੰ ਲੱਗਦਾ ਵੀ ਕੇਸਾਂ ਕਰਕੇ ਕਿਸੇ ਨੂੰ ਜੌਬ ਵਿੱਚ ਪ੍ਰੋਬਲਮ ਆਉਂਦੀ ਹੋਊ?
ਮੈਨੂੰ ਨਹੀਂ ਲੱਗਦਾ ਜੀ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਹੋਊ, ਜਾਂ ਤੁਸੀਂ ਡਰ ਜਾਂਦੇ ਜਾਂ ਵੀ ਕਹਿੰਦੇ ਮੈਨੂੰ, ਜਾਂ ਰੱਖਣੀ ਨਹੀਂ ਆਉਂਦੀ ਗੱਲ, ਇਹ ਵੀ ਫਰਕ ਪੈਂਦਾ ਵਾ।
ਇਹ ਫਿਰ ਮਨ ਦੀ ਕਮਜ਼ੋਰੀ ਕਹਿ ਸਕਦੇ ਆਪਾਂ, ਹਾਂ, ਜਾਂ ਆਪਣੀ ਗੱਲ ਰੱਖਣੀ ਨਹੀਂ ਆ ਰਹੀ ਸਾਨੂੰ। ਬਿਲਕੁਲ, ਇਹ ਤੁਹਾਡੀ ਗੱਲ ਸਿਆਣੀ। ਹੁਣ ਕੈਨੇਡਾ ਅਮਰੀਕਾ 'ਚ ਵੀ ਆਪਣੇ ਇਹੋ ਜਿਹੇ ਵੀਰ ਪੰਜਾਬੀ ਆ ਜਿਨ੍ਹਾਂ ਨੂੰ ਕਈ ਕਈ ਸਾਲ ਹੋ ਗਏ, ਉਹਨਾਂ ਨੇ ਦਸਤਾਰਾਂ ਵੀ ਉੱਦਾਂ ਸਜਾਈਆਂ ਵਾ, ਕੇਸ ਵੀ ਉੱਦਾਂ ਰੱਖੇ ਆ, ਆਪਣੇ ਕੰਮ ਵੀ ਕੀਤੇ ਆ।
ਹਾਂਜੀ,
ਮੈਨੂੰ ਲੱਗਦਾ ਵੀ ਇਹ ਜਿਹੜੇ ਲੋਕ ਆ ਸੋ ਇਹ ਸੋਚਦੇ ਵੀ ਜੇ ਬੰਦਾ ਆਪਣੇ ਧਰਮ 'ਚ ਪੱਕਾ ਵਾ ਇਹਦਾ ਮਤਲਬ ਇਹ ਇਮਾਨਦਾਰੀ ਰੱਖੂਗਾ।
ਬਿਲਕੁਲ ਬਿਲਕੁਲ ਬਿਲਕੁਲ। ਇਹਨਾਂ ਨੂੰ ਹਾਂ ਇਸ ਗੱਲ ਦਾ ਵੀ ਹੈ ਉਹ ਹੁੰਦਾ ਆ, ਇਸ ਚੀਜ਼ ਦਾ ਵੀ ਅਸਰ ਪੈਂਦਾ ਹੈ।
ਹਾਂ ਹਾਂ ਵੀ ਹਾਂ, ਮੈਨੂੰ ਲੱਗਦਾ ਵੀ ਖਾਣੇ 'ਚ ਜਿਹੜੀ ਤੁਸੀਂ ਕਹਿੰਦੇ ਵੀ ਖਾਣ ਵਾਲੀ ਚੀਜ਼ਾਂ 'ਚ ਮੈਨੂੰ ਲੱਗਦਾ ਵੀ ਕਈ ਵਾਰੀ ਕੋਈ ਕੇਸ ਵਿੱਚੋਂ ਨਿਕਲ ਆਇਆ ਕੋਈ, ਤਾਂ ਕਰਕੇ ਮੁਸ਼ਕਲ ਆਉਂਦੀ ਹੋਣੀ ਆ। ਉਹ ਤੁਸੀਂ ਸੇਫਟੀ ਵਾਸਤੇ ਜਿਵੇਂ ਤੁਸੀਂ ਕਿਹਾ ਵੀ ਅਸੀਂ ਦਾੜੀ ਨੂੰ ਬੰਨ੍ਹ ਲੈਂਦੇ ਆ, ਹਨਾ?
ਹਾਂਜੀ, ਉਹ ਤਾਂ ਫਿਰ ਇਦਾਂ ਹੈ ਜੀ, ਉਹ ਤਾਂ ਕੋਈ ਵੀ ਚੀਜ਼ ਹੈ ਨਾ, ਜਿੱਦਾਂ ਔਰਤਾਂ ਵੀ ਕੰਮ ਕਰਦੀਆਂ ਜਿੱਦਾਂ ਹੁਣ ਸਾਡੇ ਕੰਮ ਦੇ ਵਿੱਚ, ਹਾਂ, ਉਹ ਉਹਨਾਂ ਦਾ ਵੀ ਵਾਲ ਡਿੱਗ ਸਕਦਾ ਕਿਤੇ ਵੀ, ਤੇ ਉਹ ਥੋੜ੍ਹਾ ਜਿਹਾ ਹਾਂ ਸਾਵਧਾਨੀ ਵਰਤਣੀ ਪੈਂਦੀ ਜ਼ਰੂਰ ਉਹ, ਬਈ ਕੋਈ ਵਿੱਚੋਂ ਵਾਲ ਨਾ ਨਿਕਲ ਆਵੇ, ਕੋਈ ਵਿੱਚ ਵਿੱਚ ਚੀਜ਼ ਨਾ ਡਿੱਗ ਜਾਏ।
ਹਾਂਜੀ, ਉਹਨਾਂ ਨੂੰ ਵੀ ਆਪਣਾ ਹਾਂ ਦੇਖ ਸਕਦਾ ਬਿਲਕੁਲ। ਹੂੰ ਹੂੰ
ਖਾਸ ਕਰਕੇ ਮੈਨੂੰ ਲੱਗਦਾ ਜਿਹੜੇ ਰੈਸਟੋਰੈਂਟ 'ਚ ਵੀ ਕੰਮ ਕਰਦੇ ਆ ਨਾ, ਉਹਨਾਂ ਨੂੰ ਸ਼ਾਇਦ ਜ਼ਿਆਦਾ ਪ੍ਰੋਬਲਮ ਇਹ ਆਉਂਦੀ ਆ ਵਾਲਾਂ ਦੀ, ਹਾਂ, ਉਹਨਾਂ ਵਾਸਤੇ ਆ ਸਕਦੀ ਇਹ ਪ੍ਰੋਬਲਮ।
ਹਾਂਜੀ, ਆਉਂਦੀ ਹੈ। ਹੂੰ ਠੀਕ ਹੈ।
ਪਰ ਜਿੱਦਾਂ ਸਾਡੇ ਵਾਲਾ ਕੰਮ ਹੈ, ਚਲੋ ਅਸੀਂ ਬਣਾਉਂਦੇ ਆ ਉੱਥੇ, ਅਸੀਂ ਫਿਰ ਸਰਵ ਜਿੱਦਾਂ ਕਰਦੇ ਆ, ਜਿਹੜੀ ਉਹ ਚੀਜ਼ ਫਿਰ ਭੱਠੀ ਜਿੱਦਾਂ ਫੋਰਨੋ ਕਹਿੰਦੇ ਇੱਥੇ, ਉਹਦੇ 'ਚ ਪੱਕ ਜਾਂਦੀ ਆ, ਵਾਲ ਤਾਂ ਨਹੀਂ ਸੜਦਾ ਵਿੱਚ, ਪਰ ਫਿਰ ਵੀ ਉੱਥੇ ਪਤਾ ਲੱਗ ਜਾਂਦਾ ਸਾਨੂੰ ਬਈ ਕੋਈ ਵਾਲ ਡਿੱਗਿਆ ਵਿੱਚ ਜਾਂ ਕਿੱਦਾਂ ਆ, ਉਹ ਦਿਸ ਜਾਂਦਾ ਵਿੱਚੋਂ, ਉਹ ਫਿਰ ਬੰਦਾ ਕਰ ਲੈਂਦਾ।
ਹੂੰ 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 ਅੱਛਾ ਅੱਛਾ, ਓਕੇ।
ਪਰ ਇੱਦਾਂ ਵਾਲ ਆਮ ਡਿੱਗਦੇ ਨਹੀਂ ਜੇ ਤੁਸੀਂ ਹੱਥ।
ਹੂੰ। ਇਹ ਜਿੰਨਾ ਤੁਸੀਂ ਬੇਕਰੀ ਦਾ ਸਮਾਨ ਸਾਰਾ ਫਰੈਸ਼ ਤਿਆਰ ਕਰਦੇ, ਰੋਜ਼ ਰੋਜ਼ ਤਿਆਰ ਹੋਣਾ।
ਹਾਂਜੀ ਬਿਲਕੁਲ, ਰੋਜ਼ ਹੀ ਰੋਜ਼ ਤਿਆਰ, ਰੋਜ਼ ਹੀ ਰੋਜ਼ ਤਿਆਰ ਹੁੰਦਾ।
ਫਿਰ ਤੁਹਾਡੇ ਕੋਲ ਜਿੱਦਾਂ ਤੁਸੀਂ ਸਵੇਰੇ ਮੁੱਲ ਦਾ ਟਾਈਮ ਨਾਲ ਜਾਂਦੇ ਆ, ਇਹ ਸਾਰੇ ਆਰਡਰ ਆਉਂਦੇ ਤੁਹਾਡੇ ਕੋਲ, ਆਰਡਰ ਤੇ ਤਿਆਰ ਹੁੰਦੇ ਆ?
ਹਾਂਜੀ, ਇਹ ਹਾਂਜੀ ਪੱਕਾ ਹੁੰਦਾ। ਜਿੱਦਾਂ ਇੱਥੇ 12 ਆ ਨਾ, ਜਿੱਦਾਂ ਇਹ ਜਿੱਥੇ ਲੋਕ ਖਾਂਦੇ ਆ ਇਹ ਸਾਡੇ ਵਾਲਾ ਸਮਾਨ,
ਹਾਂ, ਉਹਨੂੰ ਕੀ ਕਹਿੰਦੇ ਇੱਥੇ?
ਜਿਹੜੀ ਬਾਹਰ ਆ ਇਹਨੂੰ ਉੱਦਾਂ ਕੁਰਨੀਤੀ ਕਹਿੰਦੇ ਇੱਥੋਂ ਇਟਾਲੀਅਨ 'ਚ, ਤੇ ਇੰਗਲਿਸ਼ ਵਿੱਚ ਇਹਨੂੰ ਬਰਿਓਸ਼ ਕਹਿੰਦੇ ਆ, ਜਿਹੜੇ ਆਪਣੇ ਇੰਡੀਆ ਵਿੱਚ ਵੀ ਸ਼ਾਇਦ ਉਹ ਬਣਦੇ ਆ, ਹੁਣ ਲੱਗ ਪਿਆ ਬਣਨ ਇਹ, ਤੇ ਬਰਿਓਸ਼ ਕਹਿੰਦੇ ਉਹਨਾਂ ਨੂੰ।
ਅੱਛਾ, ਠੀਕ ਆ। ਹੂੰ ਠੀਕ ਆ।
ਉਹਦੀਆਂ ਜਿੱਦਾਂ ਹੁੰਦੀਆਂ ਕੋਈ 20-22 ਵੈਰਾਈਟੀਆਂ, ਕੋਈ ਕਰੀਮ ਵਾਲੀ ਹੋ ਗਈ, ਕੋਈ ਨੁਤੈਲੇ ਵਾਲੀ, ਕੋਈ ਇੱਦਾਂ ਮਰਮ ਤਾਮਸ ਜੈਮ ਵਾਲੀ ਹੋ ਗਈ, ਸਾਰੀਆਂ ਉਹ ਵੱਖਰੀ ਵੱਖਰੀਆਂ ਹੁੰਦੀਆਂ।
ਹੂੰ ਅੱਛਾ। ਹੂੰ
ਉਹ ਫਿਰ 12 ਦੇ ਲੋਕ ਇਹਨਾਂ ਦਾ ਇੱਥੇ ਟ੍ਰੈਂਡ ਆ, ਜਿੱਦਾਂ ਵੀ ਉਹ ਸਵੇਰ ਨੂੰ ਜਿਹੜੀ ਆਪਾਂ ਚਾਹ ਪਾਣੀ ਜਿੱਦਾਂ ਜਿੱਦਾਂ ਕੌਫੀ ਪੀਂਦੇ ਆ, ਕਾਪੂਚੀਨੋ, ਉਹਦੇ ਨਾਲ ਉਹ ਖਾਂਦੇ ਲੋਕ ਇਹ।
ਖਾਂਦੇ, ਠੀਕ ਆ।
ਤੇ ਉਹ ਫਿਰ ਅਸੀਂ ਜਿੱਦਾਂ ਸਪਲਾਈ ਕਰਨ ਜਾਈਦਾ ਸਵੇਰੇ 4 ਕੁ ਵਜੇ ਨਾਲ, ਉਹ ਰੋਜ਼ ਸਵੇਰ ਨੂੰ, ਤੇ ਉਹਦੇ ਵਿੱਚ ਇਟਾਲੀਅਨ ਵੀ ਹੈਗੇ ਆ, 7-8 ਬੰਦੇ ਇਟਾਲੀਅਨ ਹੈ ਜਿਹੜੇ ਸਾਡੇ ਕੋਲੋਂ ਸਮਾਨ ਆ ਕੇ ਚੱਕਦੇ ਆ।
ਠੀਕ ਆ। ਹੂੰ ਹੂੰ ਤੇ ਇਹ ਆਪਣੀ ਜਿਹੜੀ ਬੇਕਰੀ ਦੀ ਸ਼ਾਪ ਆ 24 ਘੰਟੇ ਖੁੱਲੀ?
ਹਾਂਜੀ, ਇਹ 24
ਮਤਲਬ ਇਹ ਕੋਈ ਟਾਈਮ ਪੀਰੀਅਡ ਨਹੀਂ ਵੀ ਇੰਨੇ ਵਜੇ ਬੰਦ ਹੋਣਾ ਤੇ ਇੰਨੇ ਵਜੇ?
ਨਹੀਂ, ਉਹ ਸ਼ਿਫਟਾਂ ਹੁੰਦੀਆਂ ਜੀ ਜਿੱਦਾਂ, ਤੇ ਉਹ ਸ਼ਿਫਟਾਂ ਦੇ ਵਿੱਚ ਕੰਮ ਕਰਦੇ ਆ ਸਾਡੇ ਵੀਰ ਜਿਹੜੇ ਹੈਗੇ ਆ।
ਹਾਂ। ਅੱਛਾ। ਹੂੰ ਅੱਛਾ।
ਤੇ ਉਹ ਇੱਕ ਸ਼ਿਫਟ ਜਿੱਦਾਂ ਸਵੇਰ ਨੂੰ ਆ 8 ਵਜੇ ਤੋਂ ਲੱਗ ਕੇ 3 ਕੁ ਵਜੇ ਤਾਈਂ, ਤੇ ਇੱਕ ਫਿਰ ਉਸ ਤੋਂ ਬਾਅਦ ਆ ਜਾਂਦੇ ਆ, ਉਹ ਸ਼ਾਮ ਨੂੰ ਲੱਗਦੇ 7 ਵਜੇ, ਸਵੇਰ ਨੂੰ 3-4 ਵਜੇ ਤਾਈਂ ਉਹ ਕਰਦੇ ਕੰਮ।
ਹੂੰ ਹੂੰ ਠੀਕ ਆ।
ਹਾਂਜੀ
ਵਾਹ ਵਾਹ ਵਾਹ। ਮਤਲਬ ਇਹ ਜੇ ਸੈਟਅਪ ਕਿਸੇ ਨੇ, ਮੈਂ ਕਈ ਸੋਚਦਾ ਆਪਣੇ ਹੁਣ ਪੰਜਾਬ 'ਚ, ਪੰਜਾਬ ਤੋਂ ਕਿੰਨੇ ਵੀਰ ਵਿਦੇਸ਼ਾਂ 'ਚ ਆ ਰਹੇ ਆ।
ਬਿਲਕੁਲ।
ਇਹ ਗੱਲ ਕਰਨ ਦਾ ਸਾਡਾ ਮਕਸਦ ਇਹ ਆ ਵੀ ਕਿਸੇ ਵੀਰ ਨੂੰ ਉਤਸ਼ਾਹ ਮਿਲੇ ਵੀ ਇਹੋ ਜਿਹੇ ਕੰਮ ਪੰਜਾਬ 'ਚ ਵੀ ਸ਼ੁਰੂ ਕੀਤੇ ਜਾ ਸਕਦੇ ਆ ਆਪਣੇ ਤੌਰ ਤੇ।
ਹਾਂਜੀ
ਵੀ ਜੇ ਚਾਰ ਵੀਰ ਰਲ ਕੇ, ਜੇ ਇਕੱਲਾ ਨਹੀਂ ਕਰ ਸਕਦਾ, ਦੋ ਚਾਰ ਵੀਰ ਰਲ ਕੇ ਮਤਲਬ ਆਪਣੀਆਂ ਨਿੱਕੀਆਂ ਨਿੱਕੀਆਂ ਇੱਦਾਂ ਦੀਆਂ ਸ਼ਾਪਾਂ ਖੋਲ੍ਹੀਆਂ ਜਾਣ, ਬੇਕਰੀ ਦਾ ਕੰਮ ਖੋਲ੍ਹਿਆ ਜਾ ਸਕੇ।
ਬਿਲਕੁਲ। ਹਾਂਜੀ,
ਤੇ ਇਹ ਮਤਲਬ ਕੰਮ ਮੈਨੂੰ ਲੱਗਦਾ ਵੀ ਜੇ ਪਹਿਲਾਂ ਕੰਮ ਸਿੱਖਿਆ ਜਾਵੇ ਤੇ ਕੰਮ ਕੀਤਾ ਜਾ ਸਕਦਾ।
ਨਹੀਂ ਕੀਤਾ, ਹਾਂ ਬਿਲਕੁਲ। ਅੱਜ ਲੋੜ ਆ ਸਾਨੂੰ ਨਾ ਪੰਜਾਬ ਦੇ ਵਿੱਚ ਵੀ ਜਾਂ ਆਪਣੇ ਉੱਤੇ ਕਿਸੇ ਵੀ, ਅੱਜ ਜਿਹੜੇ ਨੌਜਵਾਨ ਸਾਡੇ ਬਾਹਰ ਨੂੰ ਆਉਂਦੇ ਆ ਸਟਰਗਲ ਕਰਨ, ਕਿਉਂਕਿ ਜਦੋਂ ਅਸੀਂ ਆਪਣੀ ਧਰਤੀ ਨਾਲ ਜੁੜੇ ਆ, ਉੱਥੇ ਜਦੋਂ ਕਰਦੇ ਆ, ਉੱਥੇ ਸਾਨੂੰ ਕੋਈ ਮੁਸ਼ਕਲਾਂ ਨਹੀਂ ਹੁੰਦੀਆਂ, ਕਿਉਂਕਿ ਤੁਹਾਨੂੰ ਬੋਲੀ ਦੀ ਨਹੀਂ ਪ੍ਰੋਬਲਮ ਪੈਣੀ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਹਾਂਜੀ ਪ੍ਰੋਬਲਮ ਨਹੀਂ ਪੈਣੀ ਤੁਹਾਨੂੰ, ਉੱਥੇ ਕਾਨੂੰਨ ਬਾਰੇ ਵੀ ਪਤਾ, ਸਾਰਾ ਕੁਝ ਪਤਾ ਆ।
ਹਾਂ, ਹਾਂਜੀ ਹਾਂਜੀ, ਮੁਸ਼ਕਿਲਾਂ ਨਹੀਂ ਬੋਲਣੀ। ਬਹੁਤ ਵਧੀਆ। ਹਾਂ। ਹੂੰ
ਤੇ ਇਹ ਸਾਰਾ ਕੰਮ ਕਰ ਸਕਦੇ ਆ।
ਮੈਂ ਤੇ ਜਦੋਂ ਵੇਖ ਰਿਹਾ ਸੀ ਵੀ ਜੇ ਇਹ ਪੂਰਾ ਸੈਟਅਪ ਉਹ ਆਪਾਂ ਉੱਥੇ ਪੰਜਾਬ ਸ਼ੁਰੂ ਕੀਤਾ ਹੋਵੇ ਤੇ ਬੜੀ ਵਿਕੇ, ਕਿਉਂਕਿ ਮੈਂ ਵੇਖਿਆ ਇੱਕ ਦੋ ਚੀਜ਼ਾਂ ਖਾ ਕੇ ਕਿੰਨੀਆਂ ਸਵਾਦ ਆ ਉਹ।
ਹਾਂਜੀ, ਬਿਲਕੁਲ, ਉਹ ਟ੍ਰੈਂਡ ਬਦਲ ਗਿਆ ਨਾ ਜੀ ਹੁਣ ਬਦਲ ਗਿਆ।
ਟ੍ਰੈਂਡ ਬਦਲ ਗਿਆ ਹੈ ਨਾ।
ਹੁਣ ਲੋਕ ਜਿੱਦਾਂ ਪੀਜ਼ੇ ਨੂੰ ਲੱਗ ਪਏ ਖਾਣ, ਹੋਰ ਇੱਦਾਂ ਦੀਆਂ ਚੀਜ਼ਾਂ ਲੱਗ ਪਏ ਖਾਣ, ਇਹ ਚੀਜ਼ਾਂ ਜਿਹੜੀਆਂ ਸਾਡੇ।
ਹਾਂ, ਹੁਣ ਆਪਣੇ ਵੀਰਾਂ ਨੇ ਪੀਜ਼ੇ ਦੀ ਵੀ ਕਾਫੀ ਇੱਥੇ ਮਤਲਬ ਕੰਮ ਖੋਲ੍ਹੇ ਆਪਣੇ ਪੰਜਾਬੀਆਂ ਦੇ, ਜਰਮਨ 'ਚ ਵੀ ਵੇਖੇ ਆ, ਇੱਥੇ ਵੀ ਆਪਣੇ ਵੀਰਾਂ ਦੇ ਕਾਫੀ ਆ।
ਹਾਂਜੀ
ਮਤਲਬ ਇਹ ਆ ਵੀ ਮਤਲਬ ਇਹ ਜੇ ਵੀਰ ਆਪਣੇ ਉਹਨਾਂ ਵੀਰਾਂ ਨੂੰ ਥੋੜ੍ਹਾ ਉਤਸ਼ਾਹਤ ਕਰਨ ਕਿ ਉੱਥੇ ਵੀ ਆਪਣੇ ਕੰਮ ਆਪਣੇ ਕੀਤੇ ਜਾ ਸਕਦੇ। ਕਈ ਵਿਦੇਸ਼ਾਂ 'ਚੋਂ ਜਾ ਕੇ ਉਹਨਾਂ ਨੇ ਉੱਥੇ ਆਪਣੀਆਂ ਫੂਡ ਵਾਲੇ ਟਰੱਕ ਆਪਣੇ ਪਾਏ ਆ ਤੇ 2-2 3-3 4-4 ਲੱਖ ਰੁਪਈਆ ਮਹੀਨੇ ਦੀ ਉਹਨਾਂ ਦੀ ਆਪਣੀ ਸੇਲ ਹੋ ਰਹੀ ਆ, ਨਾਲੇ ਕਿੰਨਿਆਂ ਨੌਜਵਾਨਾਂ ਨੂੰ ਕੰਮ ਮਿਲ ਰਿਹਾ।
ਹਾਂਜੀ, ਬਿਲਕੁਲ ਬਿਲਕੁਲ। ਇੱਕ ਨਾ ਸਾਡੇ 'ਚ ਥੋੜ੍ਹੀ ਜਿਹੀ ਘਾਟ ਆ, ਜਿੱਦਾਂ ਅਸੀਂ ਕੰਮ ਕਰਨ ਲੱਗੇ ਸ਼ਰਮ ਮਹਿਸੂਸ ਕਰਦੇ ਹਾਂ, ਇਹ ਚੀਜ਼ ਸਾਡੇ ਵਿੱਚੋਂ ਕੱਢਣੀ ਚਾਹੀਦੀ ਆ, ਕਿਉਂਕਿ ਅਸੀਂ ਜਦੋਂ ਉੱਥੋਂ ਇੱਥੇ ਆਉਂਦੇ ਹਾਂ, ਇੱਥੇ ਆ ਕੇ ਸਾਨੂੰ ਸ਼ਰਮ ਲੈ ਜਾਂਦੀ ਸਾਡੀ ਸਾਰਿਆਂ ਨੂੰ ਵੇਖ ਕੇ।
ਸ਼ਰਮ ਮਹਿਸੂਸ। ਬਹੁਤ ਵਧੀਆ ਗੱਲ ਹੈ। ਇੱਥੇ ਮੈਨੂੰ ਲੱਗਦਾ ਸਾਰਿਆਂ ਨੂੰ ਵੇਖ ਕੇ ਆਪਾਂ ਨੂੰ ਲੱਗਦਾ ਵੀ ਉਹਨੇ ਵੀ ਕੀਤਾ, ਮੈਂ ਵੀ ਕੀਤਾ। ਇੱਥੇ ਕੰਮ ਕਰਕੇ ਬੰਦਾ ਜੌਬ ਕੀਤਾ ਆਪਣੀ, ਮੈਂ ਇੱਥੇ ਤੇ ਮੈਨੂੰ ਲੱਗਦਾ ਵੀ ਸੰਗਦਾ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ,
ਕੈਨੇਡਾ ਅਮਰੀਕਾ 'ਚ ਕੋਈ ਬੰਦਾ ਕਿੱਥੋਂ ਆਂਹਦਾ ਮੈਂ ਦਿਹਾੜੀ ਲਾ ਕੇ ਆਇਆ ਭਾਈ, ਮਤਲਬ ਉਹ ਇਹ ਸੋਚ ਰਿਹਾ ਕਿ ਮੈਂ ਆਪਣਾ ਕੰਮ ਕਰਕੇ ਆਇਆ।
ਕੋਈ ਸੰਗਦਾ ਨਹੀਂ। ਆਹ
ਘਾਹ ਕੱਟਣ ਨੂੰ ਵੀ ਆਪਣੀ ਜੌਬ ਕਹਿੰਦਾ ਬੰਦਾ, ਹਰ ਕੰਮ ਨੂੰ ਮਤਲਬ ਆਪਣੀ ਜੌਬ ਕਹਿੰਦਾ।
ਬਿਲਕੁਲ,
ਉਹ ਉੱਥੇ ਜਦੋਂ ਬੰਦਾ ਆਪਣਾ ਘਰ ਦਾ ਕੰਮ ਕਰਨ ਲੱਗਾ ਵੀ ਸੰਗੀ ਜਾਂਦਾ।
ਹਾਂਜੀ
ਤੇ ਮੈਨੂੰ ਲੱਗਦਾ ਕਿ ਵਿਦੇਸ਼ ਤੋਂ ਜਦੋਂ ਬੰਦਾ ਪੰਜਾਬ ਵਾਪਸ ਪਰਤਦਾ ਨਾ, ਉਹਨੂੰ ਕੰਮ ਕਰਨ ਲੱਗਿਆ ਕੋਈ ਸੰਗ ਨਹੀਂ ਹੁੰਦੀ, ਕਿਉਂਕਿ ਆਪਣਾ ਜਦੋਂ ਤੁਸੀਂ ਆਪਣਾ ਕੰਮ ਖੁਦ ਆਪਣੇ ਹੱਥੀਂ ਕਰਦੇ ਤੇ ਬੰਦਾ ਅੱਗੇ ਵੱਧਦਾ, ਤਰੱਕੀ ਤਾਂ ਵਾ ਜੇ ਬੰਦਾ ਆਪਣੀ ਇਮਾਨਦਾਰੀ ਦੇ ਨਾਲ ਖੇਤੀ ਕਰਦਾ, ਕੰਮ ਕਰਨ ਲੱਗੇ।
ਹਾਂਜੀ, ਨਹੀਂ ਸੰਗ ਹੁੰਦੀ, ਬਿਲਕੁਲ। ਕੰਮ ਆ ਤਾਂ ਫਿਰ ਸ਼ਰਮ ਨਹੀਂ ਹੋਣੀ ਚਾਹੀਦੀ ਫੇਰ ਨਾ, ਭਾਵੇਂ ਉਹਦੇ ਵਿੱਚ ਤੁਹਾਨੂੰ ਨਹੀਂ, ਫੇਰ ਤੁਸੀਂ ਕੋਈ ਵੀ ਕੰਮ ਕਰੋ ਆਪਣੇ ਹੱਥੀਂ ਕਰੋ।
ਇੱਕ ਚੀਜ਼ ਇੱਥੇ ਮੈਂ ਵੇਖੀ ਆ ਇਟਲੀ ਦੇ ਵਿੱਚ, ਆਪਾਂ ਜਦੋਂ ਦੇ ਆਏ ਆ ਵੀ ਨੌਜਵਾਨ ਸਾਈਕਲਾਂ ਤੇ ਜਾ ਰਹੇ ਆ।
ਹਾਂਜੀ,
ਮਤਲਬ ਮੈਂ ਵੇਖਿਆ ਵੀ ਅਜੇ ਵੇਲੋਂ ਪੰਜਾਬ 'ਚ ਜੇ ਸਾਈਕਲ ਚਲਾਉਣ ਲੱਗਿਆ ਸ਼ਰਮ ਮਹਿਸੂਸ ਕਰਦਾ।
ਸ਼ਰਮ ਮਹਿਸੂਸ ਕਰਦੇ ਹਾਂ, ਬਿਲਕੁਲ,
ਭਾਵੇਂ ਉਹ ਮੈਂ ਪੁੱਛਿਆ ਵੀ ਕਿਉਂ, ਉਹ ਆਂਹਦੇ ਇਹਦੇ ਕਾਰਨ ਵੀ ਇੱਕ ਲਾਇਸੈਂਸ ਲੈਣਾ ਔਖਾ ਵਾ, ਇੱਕ ਨੌਜਵਾਨ ਵਾਸਤੇ ਇੱਥੇ ਆਣ ਕੇ ਇੱਕਦਮ ਉਹਨੂੰ ਗੱਡੀ ਨਹੀਂ ਲੈ ਸਕਦਾ, ਜਾਂ ਉਹਦੇ ਕੋਲ ਇੰਨੇ ਜੇ ਪੈਸੇ ਨਹੀਂ ਹੁੰਦੇ, ਜਾਂ ਲਾਇਸੈਂਸ ਵਾਸਤੇ ਭਾਸ਼ਾ ਆਉਣੀ ਚਾਹੀਦੀ ਆ।
ਹਾਂਜੀ,
ਤੇ ਉੱਥੇ ਉਹਨੂੰ ਪਤਾ ਵਾ। ਹੁਣ ਜਿੰਨੇ ਮੈਂ ਗੁਰਦੁਆਰੇ ਵੇਖੇ ਨੌਜਵਾਨ ਦੇ ਸਾਈਕਲਾਂ ਤੇ ਆ ਰਹੇ ਆ, ਕੰਮਾਂ ਤੇ ਜਾ ਰਹੇ ਆ, ਇੰਨਾ ਸਾਈਕਲ ਮੈਂ ਪੰਜਾਬ ਵਿੱਚ ਚੱਲਦੇ ਨਹੀਂ ਵੇਖਿਆ।
ਬਿਲਕੁਲ। ਨਹੀਂ ਨਹੀਂ, ਇਹ ਹੁਣ ਸਾਈਕਲਾਂ ਟ੍ਰੈਂਡ ਹੈ ਨਹੀਂ ਹੁਣ ਪੰਜਾਬ 'ਚ।
ਅੱਛਾ, ਹੁਣ ਜਦੋਂ ਇਹੋ ਨੌਜਵਾਨ ਪੰਜਾਬ ਜਾਣਗੇ, ਦੱਸਣਗੇ ਉਹਨਾਂ ਨੂੰ ਕਿ ਭਾਈ ਸਾਈਕਲ ਚਲਾਉਣਾ ਕੋਈ ਮਾੜੀ ਗੱਲ ਨਹੀਂ ਆ।
ਆਹ ਬਿਲਕੁਲ,
ਅੱਜ ਵੇਖੋ ਤੁਸੀਂ ਕਿਸਾਨ ਹੀ ਆ, ਜੇ ਘਰ 'ਚ ਇੱਕ ਸਾਈਕਲ ਵੀ ਹੈਗਾ ਤਾਂ ਉਹ ਵੀ ਖੇਤਾਂ ਨੂੰ ਜਾਣ ਲੱਗਿਆ ਸ਼ਰਮ ਮਹਿਸੂਸ ਕਰਦਾ, ਭਾਵੇਂ ਉਹਦੇ ਗੋਡੇ ਦੁਖ ਰਹੇ ਆ, ਸਰੀਰ 'ਚ ਪ੍ਰੋਬਲਮ ਆ ਰਹੀਆਂ ਵਾ।
ਹਾਂਜੀ,
ਮਤਲਬ ਮੈਂ ਚਾਹੁੰਦਾ ਕਿ ਵਿਦੇਸ਼ਾਂ 'ਚ ਬੈਠੇ ਵੀਰ ਮਤਲਬ ਆਪਣੇ ਪੰਜਾਬ ਵਾਲੇ ਬੰਦਿਆਂ ਨੂੰ ਉਤਸ਼ਾਹਤ ਕਰ ਸਕਦੇ ਕਿ ਭਾਈ ਤੁਸੀਂ ਕੰਮ ਕਰੋ, ਕਿਉਂਕਿ ਅੱਜ ਸਮੱਸਿਆ ਸਭ ਤੋਂ ਵੱਡੀ ਇਹੋ ਗੱਲ ਆ ਰਹੀ ਆ ਨਾ ਕਿ ਜਦੋਂ ਵਿਦੇਸ਼ ਤੋਂ ਬੰਦਾ ਜਾਂਦਾ ਨਾ ਪੰਜਾਬ, ਤੇ ਉਹ ਜਾ ਕੇ ਉਹਨਾਂ ਨੂੰ ਦੱਸਦਾ ਕਿ ਭਾਈ ਕੰਮ ਕਰਨ ਲੱਗਿਆ ਕੋਈ ਨਾ ਤੁਸੀਂ ਸੰਗੋ।
ਬਿਲਕੁਲ, ਹਾਂਜੀ,
ਵਿਦੇਸ਼ 'ਚ ਹਰ ਬੰਦਾ ਆਪਣਾ ਹੱਥੀਂ ਆਪ ਕੰਮ ਕਰਦਾ। ਇਹ ਤੇ ਮੈਨੂੰ ਲੱਗਦਾ ਕਿਸੇ ਦੇ ਘਰ 'ਚ ਆਪਾਂ ਕੰਮ ਵਾਲੀ ਵੇਖੀ ਆ ਵੀ ਕੋਈ ਕੰਮ ਵਾਲੀ ਕੋਈ ਰੱਖੀ ਕਿਸੇ ਨੇ, ਕੋਈ ਕੱਪੜੇ ਧੋਣ ਲਈ, ਕੋਈ ਭਾਂਡੇ ਮਾਂਜਣ ਲਈ, ਕੋਈ ਸਫਾਈ ਕਰਨ ਲਈ।
ਬਿਲਕੁਲ ਬਿਲਕੁਲ। ਨਹੀਂ ਆ, ਨਹੀਂ ਨਹੀਂ,
ਇੱਥੇ ਹਰ ਇੱਕ ਵਿਅਕਤੀ ਆਪਣੇ ਘਰ ਦਾ ਕੰਮ ਆਪ ਕਰਦਾ ਵਾ।
ਬਰਾਬਰ ਆ ਸਾਰੇ, ਆਪ ਕਰਦੇ ਆ, ਬਿਲਕੁਲ,
ਤੇ ਅਜੇ ਤੁਸੀਂ ਪੰਜਾਬ 'ਚ ਅਸੀਂ ਕਹਿ ਵੀ ਦਿੰਦੇ ਆ ਵੀ ਸਾਡੇ ਕੋਲ ਬੜਾ ਜੀ, ਮਤਲਬ ਆਪਾਂ ਕਹਿੰਦੇ ਵੀ ਸਾਡੇ ਕੋਲ ਪੈਸੇ ਘੱਟ ਵਾ, ਫਿਰ ਵੀ ਕੋਈ ਨਾ ਕੋਈ ਕੰਮ ਵਾਲੀ ਘਰ ਦੇ ਵਿੱਚ ਕੋਈ ਸਫਾਈ ਕਰਨ ਵਾਲੀ ਆ, ਕੋਈ ਨਾ ਕੋਈ ਕੰਮ ਕਰਨ ਵਾਸਤੇ ਘਰ 'ਚ ਆ ਰਿਹਾ। ਮਤਲਬ ਆਪਣਾ ਕੰਮ ਕਰਨ ਲੱਗਿਆਂ ਸਾਨੂੰ ਸੰਗਣਾ ਨਹੀਂ ਚਾਹੀਦਾ, ਅਸੀਂ ਅੱਗੇ ਵਧ ਸਕਦੇ ਹਾਂ।
ਬਿਲਕੁਲ ਬਿਲਕੁਲ, ਸਾਡਾ ਕਾਰਨ ਵੀ ਇਹੀ ਆ।
ਸੋ
ਹੁਣ ਮੰਨ ਲਓ ਸਾਡੇ ਕੋਲ ਇੱਥੇ ਲਗਭਗ ਮਤਲਬ 14-15 ਵਿਅਕਤੀ ਜਿਹੜੇ ਕੰਮ ਕਰਦੇ ਆ, 10 ਵਿੱਚੋਂ ਪੰਜਾਬੀ ਆ ਤੇ ਆਪਣੇ ਬਾਕੀ ਪੰਜਾਬ ਦੇ ਵੀ ਆ, ਹਰਿਆਣੇ ਦੇ ਵੀ ਆ ਤੇ ਉੱਤਰਾਖੰਡ ਤੋਂ ਵੀ ਹੈਗੇ ਆ ਤੇ ਇਟਾਲੀਅਨ ਵੀ, ਇਟਾਲੀਅਨ ਵੱਖਰੇ ਆ ਜਿੱਦਾਂ, ਤੇ ਕੁੜੀ ਇੱਕ ਇਟਾਲੀਅਨ ਸੈਕਟਰੀ ਦਾ ਕੰਮ ਕਰਦੀ ਆ, ਬੰਦਾ ਕੇਕ ਬਣਾਉਂਦਾ ਉਹ ਇਟਾਲੀਅਨ ਆ, ਇੱਕ ਹੋਰ ਸੈਂਡਵਿਚ ਬਣਾਉਂਦੀ ਆ ਉਹ ਵੀ ਆ ਇਟਾਲੀਅਨ ਆ।
ਹਾਂਜੀ। ਅੱਛਾ। ਠੀਕ ਆ। ਹੂੰ ਹੂੰ ਹੂੰ
ਮਤਲਬ ਕਹਿਣ ਦਾ ਮੇਰਾ ਇਹ ਆ ਵੀ ਜਦੋਂ ਅਸੀਂ ਮਤਲਬ ਜੇ ਕੋਈ ਸਫਾਈ ਵਾਲਾ ਬੰਦਾ ਹੈ ਨੀਗਾ, ਅਸੀਂ ਇਹ ਸ਼ਰਮ ਮਹਿਸੂਸ ਨਹੀਂ ਕਰਦੇ ਬਈ ਉੱਥੇ ਅਸੀਂ ਉਹ ਜਿਹੜੀ ਪਸਤੀਚਰੀ ਆ ਸਾਡੀ, ਉਹਦੇ ਵਿੱਚ ਅਸੀਂ ਆਪ ਪੋਚੇ ਵੀ ਅਸੀਂ ਆਪ ਲਾਈਦੇ ਆ।
ਹੂੰ ਠੀਕ ਆ।
ਤੇ ਇਹ ਨਹੀਂ ਵੀ ਹੈਗਾ ਵੀ ਮੈਂ ਮਾਲਕ ਆ ਜਾਂ ਵੀ ਮਤਲਬ ਇੱਦਾਂ ਬੰਦੇ ਕੰਮ ਕਰਦੇ ਆ, ਨਹੀਂ।
ਕੰਮ ਕਰ ਆਹ ਤੁਹਾਨੂੰ ਇੰਨੇ ਸਾਲ ਹੋ ਗਏ, ਤੁਸੀਂ ਫੇਰ ਵੀ ਮੈਂ ਵੇਖਿਆ ਸਵੇਰੇ ਤੜਕੇ ਉੱਠ ਕੇ ਆਪਣਾ ਜਾਨ ਲੈ ਕੇ।
ਹਾਂਜੀ ਹਾਂਜੀ, ਸਾਰਾ ਡਿਲੀਵਰੀ ਅਸੀਂ ਆਪ ਕਰੀਦੀਆਂ ਉਹ, ਤੇ ਉਹ ਫਿਰ ਪੋਚੇ ਵੀ ਅਸੀਂ ਆਪ ਲਾਈਦੇ ਆ।
ਬਿਲਕੁਲ, ਬਹੁਤ ਵਧੀਆ ਗੱਲ।
ਜਦੋਂ ਬੰਦਾ ਕਈ ਵਾਰੀ ਬਿਮਾਰ ਹੋ ਜਾਂਦਾ, ਸਫਾਈ ਵਾਲਾ ਬੰਦਾ ਨਹੀਂ ਆਉਂਦਾ, ਤੇ ਉਹਦੇ ਵਿੱਚ ਅਸੀਂ ਫਿਰ ਆਪ ਹੀ ਕਰ ਲਈਦਾ, ਕੋਈ ਸ਼ਰਮ ਨਹੀਂ ਹੈਗੀ ਇਹ।
ਹਾਂ, ਠੀਕ ਆ। ਹੂੰ ਹੂੰ ਹੂੰ।
ਤੇ ਉਹ ਕਈ ਵਾਰ ਜਿਹੜੇ ਮੁੰਡੇ ਨਵੇਂ ਕੋਈ ਆਏ ਆ, ਉਹ ਇਹ ਕਹਿਣ ਲੱਗ ਪੈਂਦੇ ਵੀ ਛੱਡ ਦਿਓ ਛੱਡ ਦਿਓ, ਤੁਸੀਂ ਹੱਥੋਂ ਖੋਹਣ ਲੱਗ ਪੈਂਦੇ ਆ ਬਈ ਅਸੀਂ ਤੁਹਾਡੇ ਕੋਲ ਕੰਮ ਕਰਦੇ, ਤੁਸੀਂ ਪੋਚੇ ਲਾਓ।
ਅੱਛਾ, ਚੰਗੀ ਗੱਲ, ਉਹ ਸਿੱਖਦੇ ਸੋ ਤੁਹਾਡੇ ਲਈ।
ਹਾਂ, ਪਰ ਉਹਨਾਂ ਨੂੰ ਇਹ ਹੈਗਾ ਬਈ ਚਲੋ ਬੰਦੇ ਨੂੰ ਇੱਦਾਂ ਹੋਣਾ ਨਹੀਂ ਚਾਹੀਦਾ।
ਹਾਂ
ਜਦੋਂ ਤੁਸੀਂ ਅਗਾਂਹ ਵਧਣਾ ਨਾ, ਫਿਰ ਤੁਹਾਡੇ ਵਿੱਚ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ, ਇਹ ਸਾਰੇ ਬਰਾਬਰ ਹੋਣੇ ਚਾਹੀਦੇ ਫਿਰ।
ਹਾਂ, ਨਹੀਂ ਹੋਣੀ ਚਾਹੀਦੀ, ਸਹੀ ਗੱਲ, ਸਿਆਣੀ ਗੱਲ ਤੁਹਾਡੀ, ਬਰਾਬਰ, ਬਿਲਕੁਲ ਬਿਲਕੁਲ।
ਉਹਦੇ 'ਚ ਮਾਲਕ ਵੀ ਉਹੀ ਆ ਤੇ ਫਿਰ ਨੌਕਰ ਵੀ ਉਹ, ਕਾਹਦਾ ਫਿਰ ਉਹ ਤਾਂ ਸਾਰੇ ਬਰਾਬਰ ਹੀ ਆ ਨਾ ਅਸੀਂ ਜਦੋਂ ਕੰਮ ਕਰਦੇ ਆ।
ਹਾਂ, ਬਿਲਕੁਲ। ਅੱਛਾ, ਇੱਕ ਚੀਜ਼ ਹੋਰ ਇੱਥੇ ਜਿਹੜੀ ਮੈਂ ਮਹਿਸੂਸ ਕੀਤੀ ਵੀ ਇਹ ਇੱਥੇ ਜੇ ਜੌਬ ਲੈਣੀ ਤਾਂ ਤੁਹਾਨੂੰ ਇਟਾਲੀਅਨ ਭਾਸ਼ਾ ਆਉਣੀ ਚਾਹੀਦੀ ਹੈ ਨਾ।
ਹਾਂਜੀ,
ਇੱਥੇ ਇੰਗਲਿਸ਼ ਬਹੁਤ ਘੱਟ ਹੈ ਨਾ, ਕਿਉਂਕਿ ਇਹ ਮਤਲਬ ਇਹ ਕੰਟਰੀਆਂ ਕਹਿੰਦੀਆਂ ਵੀ ਜੇ ਤੁਸੀਂ ਸਾਡੇ ਦੇਸ਼ 'ਚ ਇੱਥੇ ਆਉਣਾ ਤਾਂ ਤੁਹਾਨੂੰ ਸਾਡੀ ਭਾਸ਼ਾ ਸਿੱਖਣੀ ਪੈਣੀ ਹੈ।
ਇੰਗਲਿਸ਼ ਬਹੁਤ ਘੱਟ ਆ, ਘੱਟ ਆ ਜੀ, ਭਾਸ਼ਾ ਜ਼ਰੂਰੀ ਹੈ। ਹਾਂਜੀ
ਤੇ ਇਹ ਵੀ ਆਪਾਂ ਨੂੰ ਮੈਨੂੰ ਲੱਗਦਾ ਵੀ ਆਪਣੇ ਪੰਜਾਬ ਵਾਲੇ ਵੀਰਾਂ ਵਾਸਤੇ ਵੀ ਜੇ ਪੰਜਾਬ 'ਚ ਵੀ ਕੋਈ ਬੰਦਾ ਬਾਹਰਲਾ ਆਉਂਦਾ ਤੇ ਅਸੀਂ ਪੰਜਾਬੀ 'ਚ, ਕਿਉਂਕਿ ਉੱਥੇ ਇੱਕ ਸਮੱਸਿਆ ਆ ਰਹੀ ਬਹੁਤ ਵੱਡੀ, ਤੁਸੀਂ ਮਹਿਸੂਸ ਕਰਦੇ ਹੋ ਕਿ ਸ਼ਹਿਰਾਂ ਵਿੱਚ ਤੇ ਆਮ ਹੀ ਭਾਸ਼ਾ ਕਈ ਵਾਰੀ ਹਿੰਦੀ ਬੋਲੀ ਜਾਂਦੇ ਆ, ਤੇ ਜੇ ਕੋਈ ਬਾਹਰਲਾ ਬੰਦਾ ਆਪਣੇ ਪੰਜਾਬ 'ਚ ਕੰਮ ਲਈ ਆਉਂਦਾ ਤਾਂ ਅਸੀਂ ਉਹਦੇ ਨਾਲ ਪੰਜਾਬੀ 'ਚ ਗੱਲ ਕਰਨ ਦੀ ਬਜਾਏ ਅਸੀਂ ਉਹਦੀ ਭਾਸ਼ਾ 'ਚ ਗੱਲ ਕਰਨ ਲੱਗ ਪਏ ਹਾਂ।
ਹਾਂਜੀ, ਉਹਦੀ ਭਾਸ਼ਾ 'ਚ ਗੱਲ ਕਰਦੇ ਆ।
ਇਹ ਕਿਤੇ ਨਾ ਕਿਤੇ ਆਪਣੀ ਆਪਾਂ ਕਮਜ਼ੋਰੀ ਕਹਿ ਸਕਦੇ ਹਾਂ ਕਿ
ਹਾਂਜੀ, ਨਹੀਂ ਇੱਥੇ ਨਹੀਂ ਆ। ਇੱਥੇ ਤੁਸੀਂ ਜੇ ਤੁਹਾਨੂੰ ਇਟਾਲੀਅਨ ਆਉਂਦੀ ਆ ਨਾ, ਤੇ ਉਹ ਇਟਾਲੀਅਨ 'ਚ ਹੀ ਗੱਲ ਕਰੂਗਾ ਤੁਹਾਨੂੰ, ਤੁਹਾਡੀ ਇੰਗਲਿਸ਼ ਵਿੱਚ ਜਾਂ ਕਿਸੇ 'ਚ ਨਹੀਂ ਜਵਾਬ ਦਿੰਦੇ।
ਹੂੰ ਹਾਂ, ਬਿਲਕੁਲ।
ਹੁਣ ਇੱਥੇ ਤੁਸੀਂ ਦੇਖ ਲਓ ਵੀ ਪਹਿਲੇ ਇਹਨਾਂ ਦੇ ਪ੍ਰਧਾਨ ਮੰਤਰੀ ਕਿੰਨੇ ਰਹੇ ਆ, ਕਿਤੇ ਜਾਂਦੇ ਉਹ ਕਦੀ ਵੀ ਨਹੀਂ ਉਹਨਾਂ ਨੇ ਇੰਗਲਿਸ਼ ਬੋਲੀ, ਉਹਨਾਂ ਨੇ ਹਮੇਸ਼ਾ ਹੀ ਇਟਾਲੀਅਨ ਦੇ ਵਿੱਚ ਹੀ ਜਦੋਂ ਲੈਕਚਰ ਦੇਣਾ ਇਟਾਲੀਅਨ 'ਚ ਦੇਣਾ।
ਅੱਛਾ। ਹੂੰ।
ਹੁਣ ਕਈ ਕੰਟਰੀਆਂ ਆ, ਜਿੱਦਾਂ ਰਸ਼ੀਆ ਦਾ ਲਾ ਲਓ ਤੁਸੀਂ ਪ੍ਰਧਾਨ ਮੰਤਰੀ ਆ, ਚਾਈਨਾ ਦੇ ਲਾ ਲਓ, ਹੋਰ ਕਦੀ ਇੰਗਲਿਸ਼ ਬੋਲਦੇ ਨਹੀਂ ਉਹ, ਆਪਣੀ ਭਾਸ਼ਾ 'ਚ ਹੀ ਗੱਲ ਕਰਦੇ।
ਇਹਦਾ ਮਤਲਬ ਜਿਹੜੇ ਵੀਰ ਨੂੰ ਇੱਥੇ ਭਾਸ਼ਾ ਆਉਂਦੀ ਆ ਇਟਾਲੀਅਨ, ਉਹ ਕਿਸੇ ਰੈਸਟੋਰੈਂਟ ਤੇ ਵੀ ਜੌਬ ਕਰ ਸਕਦਾ, ਉਹ ਕਿਤੇ ਵੀ ਜਾ ਕੇ, ਕਿਉਂਕਿ ਖੇਤਾਂ 'ਚ ਮੈਨੂੰ ਲੱਗਦਾ ਵੀ ਭਾਸ਼ਾ ਤੋਂ ਬਿਨਾਂ ਵੀ ਸਰ ਜਾਂਦਾ, ਉੱਥੇ ਪਤਾ ਹੁੰਦਾ ਵੀ ਇਹੋ ਕੰਮ ਹੀ ਕਰਨਾ ਨਾ।
ਹਾਂਜੀ ਬਿਲਕੁਲ, ਉੱਥੇ ਨਹੀਂ ਲੋੜ ਨਹੀਂ ਪੈਂਦੀ।
ਤੇ ਜਿਹੜੇ ਨੌਜਵਾਨ ਨੂੰ ਭਾਸ਼ਾ ਆਉਂਦੀ ਆ ਤੇ ਉਹ ਫਿਰ ਸਿੱਖਣੀ ਪੈਣੀ, ਫੇਰ ਜਾ ਕੇ ਉਹ ਇਹਨਾਂ ਕੰਟਰੀਆਂ ਦੇ ਵਿੱਚ ਕਾਮਯਾਬ ਹੁੰਦਾ।
ਹਾਂਜੀ ਬਿਲਕੁਲ।
ਅਜੇ ਕੈਨੇਡਾ ਅਮਰੀਕਾ ਦੀ ਆਪਾਂ ਗੱਲ ਕਰਦੇ ਵੀ ਉੱਥੇ ਇੰਗਲਿਸ਼ ਨੌਜਵਾਨ ਸਿੱਖ ਲੈਂਦੇ ਹੌਲੀ ਹੌਲੀ, ਇਹ ਭਾਸ਼ਾ ਥੋੜ੍ਹੀ ਸਿੱਖਣੀ ਮੈਨੂੰ ਲੱਗਦਾ ਉਹਦੇ ਨਾਲੋਂ ਔਖੀ ਲੱਗਦੀ ਹੈ।
ਹਾਂਜੀ ਹਾਂਜੀ, ਬਿਲਕੁਲ। ਇਹ ਹੈਗੀ ਤਾਂ ਇੰਨੀ ਔਖੀ ਨਹੀਂ ਹੈਗੀ, ਮਤਲਬ ਇੰਗਲਿਸ਼ ਦੇ ਨਾਲ ਮੇਲ ਜੋਲ ਕਰਦੀ ਆ ਇਹ।
ਹੂੰ
ਇਹਦੇ ਵਿੱਚ ਇਦਾਂ ਹੈ ਵੀ ਜੋ ਲਿਖਿਆ ਹੈ ਨਾ ਉਹੀ ਬੋਲਦੇ ਆ।
ਹੂੰ ਉਹੀ ਬੋਲਦੇ।
ਜਿੱਦਾਂ ਆਪਾਂ ਬੋਲਦੇ ਆ ਨਾਈਫ, ਨਾਈਫ ਨੂੰ ਆਪਾਂ ਮੂਹਰੇ ਕੇ ਲੱਗੀ ਹੁੰਦੀ ਆ, ਇਹ ਨਹੀਂ ਨਾਈਫ ਨਹੀਂ, ਕਨਾਈਫ ਹੀ ਬੋਲਣਾ।
ਹੂੰ
ਮਤਲਬ ਇਹ ਜਿਹੜੇ ਵਰਡ ਆ ਨਾ, ਜੋ ਲਿਖਿਆ ਇਹਨੂੰ ਉੱਦਾਂ ਹੀ ਬੋਲਦੇ ਆ।
ਉਹ ਹੂੰ ਉੱਦਾਂ ਹੀ ਬੋਲਦੇ ਆ।
ਇਹ ਹੈ ਮਤਲਬ ਇੰਗਲਿਸ਼ ਨਾਲ ਮਿਲਦੀ ਜੁਲਦੀ ਆ।
ਜਦੋਂ ਤੁਸੀਂ ਆਏ ਸੀ ਫਿਰ ਤੁਹਾਨੂੰ, ਜਦੋਂ ਨਵੇਂ ਨਵੇਂ ਆਏ, ਤੁਹਾਨੂੰ ਪਹਿਲਾਂ ਫਿਰ ਭਾਸ਼ਾ ਕਰਕੇ ਮੁਸ਼ਕਲ ਆਈ ਪਹਿਲਾਂ?
ਪਹਿਲਾਂ ਥੋੜ੍ਹੀ ਜਿਹੀ, ਹਾਂਜੀ, 2 ਸਾਲ ਪਹਿਲਾਂ ਆਈ।
ਓਕੇ।
ਫਿਰ ਉਹਦੇ ਸਾਡਾ ਇਦਾਂ ਸੀ ਨਾ, ਜਿਹੜਾ ਕੰਮ ਦਾ ਵਾਹ ਪਿਆ ਜਿਹੜਾ, ਉਹ ਮੇਰਾ ਇਟਾਲੀਅਨ ਲੋਕਾਂ ਨਾਲ ਹੀ ਪਿਆ।
ਹੂੰ ਠੀਕ ਆ।
ਜੇ ਮਤਲਬ ਮਿਸਤਰੀਆਂ ਦਾ ਕੰਮ ਕੀਤਾ, ਉਹ ਵੀ ਇਟਾਲੀਅਨ ਹੀ ਸੀਗਾ ਤੇ ਉਹਦਾ ਉਹ ਸੀ।
ਹੂੰ
ਫਿਰ ਇੱਕ ਜਿੱਦਾਂ ਸਰਕਸ ਗਏ, ਉੱਥੇ ਵੀ ਉਹ ਇਟਾਲੀਅਨ ਹੀ ਸੀ।
ਹੂੰ ਹੂੰ
ਜਿਹੜੇ ਲੋਕ ਇੱਥੇ ਦੇ ਸੀ ਉਹਨਾਂ ਨਾਲ ਫਿਰ ਬੋਲ ਬੋਲ ਕੇ, ਕਿਉਂਕਿ ਬੋਲੀ ਤੁਹਾਨੂੰ ਬੋਲਣ ਨਾਲ ਵੀ ਬਹੁਤ ਛੇਤੀ ਆਉਂਦੀ, ਜਦੋਂ ਤੁਸੀਂ ਸੁਣਦੇ ਆ ਨਾ ਬੋਲੀ ਨੂੰ, ਠੀਕ ਆ, ਜਦੋਂ ਤੁਸੀਂ ਫਿਰ ਬੋਲਦੇ ਆ ਉਹ ਅੱਖਰ ਪੂਰੇ ਸੈਂਟੈਂਸ ਜਿਹੜੇ ਆ ਉਹ ਨਹੀਂ ਹੁੰਦੇ, ਫਿਰ ਹੌਲੀ ਹੌਲੀ ਤੁਹਾਨੂੰ ਫਿਰ ਵਾਹ ਹੀ ਸਾਡਾ ਇਹਨਾਂ ਲੋਕਾਂ ਨਾਲ ਫਿਰ ਆਪਣਾ ਮਤਲਬ ਇਹਨਾਂ ਨਾਲ ਹੀ ਪਿਆ ਸਾਡਾ।
ਹਾਂ ਹੂੰ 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 ਬਿਲਕੁਲ।
ਤੇ ਉਹ ਬੇਕਰੀ ਜਿਹੜੀ ਆ ਉਹ ਖਾਂਦੇ ਵੀ ਇਹੀ ਆ ਤੇ ਸਪਲਾਈ ਵੀ ਇਹਨਾਂ ਦੀਆਂ 12 ਤੇ ਹੁੰਦੀ ਔਰ ਰੋਜ਼ ਅਟੈਚਮੈਂਟ
ਆ ਫਿਰ ਉਹ ਤੁਹਾਡੀ ਉਹ ਉਹਨਾਂ ਰੋਜ਼ ਅਟੈਚਮੈਂਟ ਹੁੰਦੀ ਹੈ। ਤੇ ਜਿੰਨੀ ਬੇਕਰੀ ਆਪਾਂ ਤਿਆਰ ਕਰਦੇ ਹਾਂ, ਇਹਦਾ ਜਿੰਨਾ ਰਾ ਮਟੀਰੀਅਲ A ਤੋਂ Z ਸਾਰਾ ਆਪਣਾ ਹੀ ਤਿਆਰ ਕਰਦੇ ਤੁਸੀਂ?
ਸਾਰਾ ਆਪਣਾ ਤਿਆਰ ਕਰਦੇ ਹਾਂ।
ਮਤਲਬ ਸੋ ਤੁਸੀਂ ਜਿਹੜਾ ਉਹ ਜੋ ਤੁਸੀਂ ਬਣਾਉਣਾ ਵਾ, ਮਤਲਬ ਬਾਹਰੋਂ ਨਹੀਂ ਲੈਣਾ?
ਨਹੀਂ ਨਹੀਂ, ਅਸੀਂ ਉਹ ਕੱਚਾ ਪਦਾਰਥ ਜਿੱਦਾਂ ਆਟੇ ਹੋ ਗਏ, ਖੰਡ ਹੋ ਗਈ, ਘਿਓ ਹੋ ਗਿਆ, ਉਹ ਸਾਰਾ ਮਤਲਬ ਉਹ ਲੈਂਦੇ ਆ ਤੇ ਬਾਕੀ ਉਹਦੇ ਤੋਂ ਜਿਹੜਾ ਪ੍ਰੋਡਕਟ ਤਿਆਰ ਕਰਦੇ ਉਹ ਸਾਰਾ ਸਾਡਾ ਆਪਣਾ ਹੁੰਦਾ।
ਹਾਂ, ਓਕੇ। ਹੂੰ ਆਪਣਾ ਤਿਆਰ ਕਰਦੇ ਆ।
ਹਾਂਜੀ।
ਇਹ ਬੜੀ ਵੱਡੀ ਗੱਲ ਆ ਵੀ 24 ਘੰਟੇ ਖੁੱਲ੍ਹਾ, ਫਿਰ ਮਤਲਬ ਕਿੰਨੀ ਇਹਦੀ ਵਧੀਆ ਸੇਲ 24 ਘੰਟੇ।
ਹਾਂ
ਆਪਾਂ ਹੁਣ ਰਾਤ ਨੂੰ ਸਮਾਗਮ ਕਰਕੇ ਆਉਂਦੇ ਕਿ ਵੀ ਨਹੀਂ, ਆਪਾਂ 10, 11, 12 ਵੱਜ ਜਾਂਦੇ ਤੇ ਰਾਤ ਵੇਲੇ ਉਦੋਂ ਵੀ ਕਸਟਮਰ ਆ ਰਿਹਾ ਹੁੰਦਾ।
ਹਾਂਜੀ, ਹਾਂ ਬਿਲਕੁਲ। ਕਸਟਮਰ ਆ ਸਾਡੇ ਜ਼ਿਆਦਾ ਵੈਸੇ ਉੱਦਾਂ ਜਿਹੜੇ ਗਾਹਕ ਆ ਨਾ ਗਰਮੀਆਂ ਦੇ ਵਿੱਚ, ਉਹ ਰਾਤ ਨੂੰ ਹੀ ਆਉਂਦੇ ਆ।
ਹਾਂ ਹਾਂ, ਰਾਤ ਨੂੰ ਆਉਂਦੇ ਆ।
ਹਾਂਜੀ, ਉਹ ਫਿਰ ਇੱਥੇ ਟ੍ਰੈਂਡ ਆ ਵੀ ਰਾਤ ਨੂੰ ਜਿੱਦਾਂ ਬੱਚੇ ਜਿਹੜੇ ਇੱਥੇ ਦੇ ਉਹ ਕਈ ਜਾਂਦੇ ਆ ਫਿਰ ਘੁੰਮਣ ਫਿਰਨ ਜਾਂਦੇ ਆ, ਉਹ ਸਮੁੰਦਰ ਤੇ ਚਲ ਗਏ, ਉੱਥੋਂ ਵਾਪਸ ਜਦੋਂ ਘਰੋਂ ਆਉਣਾ ਉਹਨਾਂ ਨੇ ਫਿਰ ਗਰਮ, ਉਦੋਂ ਗਰਮ ਹੁੰਦਾ ਨਾ ਸਮਾਨ, ਤੇ ਉਹ ਗਰਮ ਸਮਾਨ ਦਾ ਫਿਰ ਟੇਸਟ ਹੀ ਹੋਰ ਹੁੰਦਾ।
ਹਾਂ, ਟੇਸਟ।
ਉਹ ਫਿਰ ਇੱਥੋਂ ਆ ਕੇ ਤਾਂ ਲੈ ਜਾਂਦੇ ਆ ਤੇ ਲੈ ਕੇ ਫਿਰ
ਮਤਲਬ ਕੁੱਲ ਮਿਲਾ ਕੇ ਮਿਹਨਤ ਕਰਨ ਵਾਲਾ ਬੰਦਾ ਭੁੱਖਾ ਨਹੀਂ ਮਰ ਸਕਦਾ।
ਨਹੀਂ ਮਰਦਾ ਜੀ, ਨਹੀਂ ਨਹੀਂ, ਉਹ ਕਿਸੇ ਕੰਟਰੀ 'ਚ ਵੀ ਨਹੀਂ ਮਰਦਾ।
ਚਲੋ ਬਹੁਤ ਬਹੁਤ ਵਧੀਆ ਗੱਲ ਆ, ਚੰਗਾ ਲੱਗਾ ਜੀ ਵੀਰ ਜੀ ਮਨਜੀਤ ਸਿੰਘ ਜੀ, ਬਹੁਤ ਚੰਗੀ ਗੱਲ।
ਬਿਲਕੁਲ, ਹਾਂਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ।
ਮਹਾਰਾਜ ਤੁਹਾਨੂੰ ਚੜ੍ਹਦੀ। ਸਭ ਤੋਂ ਵੱਡੀ ਗੱਲ ਤੁਹਾਡਾ ਭਰਾਵਾਂ ਦਾ ਪਿਆਰ ਜਿਹੜਾ, ਦੇਖੋ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇਹ ਕਿਉਂਕਿ ਕਾਰੋਬਾਰ ਤੇ ਸਾਰੇ ਚਲਾ ਲੈਂਦੇ ਆ, ਪਰ ਇੱਕ ਅਟੈਚਮੈਂਟ ਤੁਹਾਡੀ ਜਿਹੜੀ ਸਾਰਿਆਂ ਨਾਲ, ਆਪਣੇ ਬ੍ਰਦਰ ਤੁਹਾਡੇ, ਹੋਰ ਵੀ ਤੁਹਾਡਾ ਸਾਰਾ ਸਟਾਫ, ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂਜੀ ਬਿਲਕੁਲ,
ਕਿਉਂਕਿ ਚਲੋ ਅਕਾਲ ਪੁਰਖ ਅੱਗੇ ਅਰਦਾਸ ਤੁਹਾਡਾ ਇਦਾਂ ਹੀ ਪਿਆਰ ਬਣਿਆ ਰਹੇ ਤੁਹਾਡੇ ਸਟਾਫ ਨਾਲ ਵੀ ਤੇ ਇਹਦੇ ਅੱਗੇ ਵਧਦੇ ਰਹੀਏ।
ਹਾਂਜੀ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਤੁਸੀਂ ਜਿਹੜੇ ਪੰਥਕ ਕਾਰਜਾਂ ਦੇ ਵਿੱਚ ਵੀ ਤੁਸੀਂ ਆਪਣਾ ਯੋਗਦਾਨ ਪਾਉਂਦੇ ਹੋ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਜੀ।
ਚਲੋ ਜੀ, ਮਹਾਰਾਜ ਸੱਚੇ ਪਾਤਸ਼ਾਹ ਕਰਵਾਉਂਦੇ ਆ, ਉਹੀ ਬਸ ਕਰਨ ਵਾਲਾ ਵੀ ਉਹੀ ਆ, ਅਸੀਂ ਤਾਂ।
ਹਾਂ ਬਿਲਕੁਲ ਜੀ, ਬਿਲਕੁਲ। ਚਲੋ ਮਿਹਰਬਾਨੀ ਵੀਰ ਜੀ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।